ਲਓ ਜੀ, ਜਿੰਮ ਤੋਂ ਆ ਕੇ ਵਾਪਸ ਤੇ ਆਪਾਂ ਸਬਜ਼ੀ ਨੂੰ ਤੜਕਾ ਲਾਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਾਂਸੀ ਲੱਗ ਗਈ ਹੈ, ਤੜਕਾ ਚੜ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਘੈਂਟ ਆ ਜੀ। ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਇੰਨੇ ਸੋਹਣੇ ਸੋਹਣੇ ਕਮੈਂਟ ਆ ਰਹੇ ਨੇ, ਬਹੁਤ ਬਹੁਤ thank you ਉਹਨਾਂ ਦਾ। ਤੇ ਅੱਜ ਗੋਭੀ ਆਪਾਂ ਬਣਾ ਰਹੇ ਹਾਂ ਡਿਫਰੈਂਟ ਤਰੀਕੇ ਨਾਲ। ਤੁਸੀਂ ਦੇਖੋ, ਗੋਭੀ ਨੂੰ ਪਹਿਲਾਂ ਮੈਂ ਨਾ ਹਲਕਾ ਜਿਹਾ ਤੇਲ ਪਾ ਕੇ ਫਰਾਈ ਕਰ ਰਹੀ ਹਾਂ ਤੇ ਇੱਕ ਪਾਸੇ ਆਪਾਂ ਨੇ ਜਿਹੜਾ ਮਸਾਲਾ ਹੈ ਉਹ ਸਾਰਾ ਆਪਾਂ ਨੇ ਰੈਡੀ ਕਰ ਲਿਆ, ਲਸਣ, ਪਿਆਜ਼, ਅਦਰਕ, ਟਮਾਟਰ, ਤੇ ਮਸਾਲਾ ਆਪਾਂ ਨੇ ਭੁੰਨ ਲਿਆ। ਤੇ ਹੁਣ ਆਪਾਂ ਤੇਲ ਪਾ ਕੇ, ਜੀਰਾ ਪਾ ਕੇ ਤੇ ਗੋਭੀ ਤੇ ਆਲੂ ਇਹਨਾਂ ਨੂੰ ਹਲਕਾ ਫੁਲਕਾ ਫਰਾਈ ਕਰਾਂਗੇ ਤੇ ਥੋੜ੍ਹਾ ਜਿਹਾ ਢੱਕ ਦਾਂਗੇ। ਨਹੀਂ ਤਾਂ ਕਈ ਵਾਰ ਨਾ ਗੋਭੀ ਜਿਹੜੀ ਹੈ ਬਹੁਤ ਜ਼ਿਆਦਾ ਮਤਲਬ ਗਲ ਜੇ ਜਾਂਦੀ ਹੈ। ਅਵਤਾਰ ਕਹਿੰਦੇ ਕਿ ਮੈਨੂੰ ਚਾਹੀਦੀ ਹੈ ਖਿਲੀ ਖਿਲੀ ਜਿਹੀ ਗੋਭੀ, ਤੇ ਮੈਂ ਕਿਹਾ ਚਲੋ ਆਪਾਂ ਐਵੇਂ ਬਣਾਉਂਦੇ ਹਾਂ। ਤੇ ਜਿਮ ਤੋਂ ਆਉਂਦਿਆਂ ਸਾਰ ਹੀ ਆਪਾਂ ਦੇਖ ਲਓ ਕੰਮ ਤੇ ਲੱਗ ਗਏ ਹਾਂ। ਸਿਰਫ ਕੌਫੀ ਪੀ ਕੇ ਤੇ ਨਾਲ ਦੀ ਨਾਲ ਆਪਾਂ ਕੰਮ ਸ਼ੁਰੂ ਕਰਤਾ। ਤੇ ਦਮਨ ਮੇਰਾ ਆਉਂਦਿਆਂ ਨੂੰ ਸੁੱਤਾ ਸੀ ਨਾ, ਆਉਂਦਿਆਂ ਨੂੰ ਉੱਠ ਗਿਆ ਸੀ ਨਾ, ਕਿ ਆਵਾਜ਼ ਮਾਰੀ ਫੇਰ ਫੇਰ ਉੱਠਿਆ।
ਹੂੰ। ਉੱਠ ਗਈ ਸੀ।
ਤੇ ਦਮਨ ਲਈ ਮੈਂ ਚੀਜ਼ੀਆਂ ਲੈ ਕੇ ਆਈ ਹਾਂ ਕਾਫੀ ਸਾਰੀਆਂ, ਦਿਖਾਵਾਂ?
ਹੂੰ।
ਵੇਖੀਆਂ ਤੇ ਨਹੀਂ?
ਦੇਖ ਲਿਆ।
ਤੜਕਾ ਚੜ ਗਿਆ ਦਮਨ ਨੂੰ। ਤੇ ਦਮਨ ਲਈ ਲਿਆਂਦੇ, ਸਭ ਤੋਂ ਪਹਿਲਾਂ ਮੈਂ ਲਿਆਂਦੇ ਨੇ ਬਨਾਨਾ, ਕਿ ਦਮਨ ਖਾਏਗੀ ਕਿ ਮੰਮਾ ਵੀ ਖਾਏਗੀ, ਹੈਨਾ।
ਹੂੰ।
ਤੇ ਇੱਕ ਸਾਰਿਆਂ ਨੂੰ ਬਚਪਨ ਦੀ ਯਾਦ ਆਉਂਦੀ ਹੋਣੀ ਹੈ, ਇਹ ਹੈਗੇ ਨੇ ਪਾਰਲੇ ਜੀ ਦੇ ਬਿਸਕਿਟ, ਜੋ ਕਿ ਬੜੇ ਵਧੀਆ ਹੁੰਦੇ ਸੀ। ਇੱਕ ਰੁਪਏ ਦਾ ਪੈਕਟ ਹੈ ਇਹ, ਹਾਂ ਇੱਕ ਰੁਪਏ ਦਾ ਪੈਕਟ ਹੈ ਇਹ, ਤੇ ਇਹ ਦਿੱਤਾ ਸੱਠ ਰੁਪਏ ਦਾ ਮੈਨੂੰ ਲੱਗਦਾ ਪੂਰਾ ਆਹ ਜਿਹੜਾ ਪੁੜਾ ਜਿਹਾ ਬਾਕਸ ਜਿਹਾ। ਇੱਕ ਦਮਨ ਲਈ ਮੈਂ ਇਹ ਲੈ ਕੇ ਆਈ ਹਾਂ, ਮੈਂ ਕਿਹਾ ਕਦੇ ਕਦੇ ਖਾ ਲਿਆ ਕਰੇਗੀ। ਤੇ ਇੱਕ ਆਪਾਂ ਨੇ ਬ੍ਰੈਡ ਲਿਆਂਦੇ ਨੇ, ਦਮਨ ਕਹਿੰਦੀ ਸਵੇਰੇ ਸੈਂਡਵਿਚ ਖਾਣੇ ਨੇ, ਤੇ ਸੈਂਡਵਿਚ ਦੀ ਵੀ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹੂੰ।
ਤੇ ਇੱਕ ਮੈਂ ਲਿਆਂਦੀ ਹੈ ਸ਼ੱਕਰ, ਕਿ ਹਲਕੀ ਫੁਲਕੀ ਸ਼ੱਕਰ ਵਾਲਾ ਜਿਹੜਾ ਪਾਣੀ ਉਹ ਪੀ ਲਿਆ ਕਰਾਂਗੇ। ਚਾਹ ਤਾਂ ਆਪਾਂ ਨੇ ਛੱਡ ਦਿੱਤੀ, ਜਿਵੇਂ ਤੁਹਾਨੂੰ ਪਤਾ ਹੈ। ਪਤਾ ਨਹੀਂ ਮੈਂ ਚਾਹ ਕਿਵੇਂ ਛੱਡਤੀ, ਮੈਂ ਤਾਂ ਆਪ ਹੈਰਾਨ ਆ। ਤੇ ਅੱਜ ਮੈਨੂੰ ਦਸ ਦਿਨ ਹੋ ਗਏ ਚਾਹ ਛੱਡੀ ਨੂੰ, ਚਾਹ ਨਹੀਂ ਪੀਤੀ ਹੈਗੀ। ਤੇ ਕੁਛ ਮੈਂ ਦਮਨ ਲਈ ਲਿਆਂਦੇ ਲੇਸ, ਤੇ ਹੁਣ ਫਤਿਹ ਨੇ ਵੇਖ ਕੇ ਕਹਿਣਾ ਮੰਮਾ ਲੇਜ਼ ਲੈ ਕੇ ਆਏ, ਤੇ ਇੱਕ ਲਿਆਂਦੇ ਆਪਾਂ ਓ ਯੈਸ, ਇਹ ਬੜੇ ਟੇਸਟੀ ਹੁੰਦੇ ਨੇ ਹਨਾ ਦਮਨ, ਮੈਂ ਵੀ ਖਾਦੇ ਸੀ ਇੱਕ ਵਾਰੀ।
ਹੂੰ।
ਤੇ ਇਹ ਆਪਾਂ ਚੀਜ਼ੀਆਂ ਲੈ ਕੇ ਆਏ ਦਮਨ ਲਈ। ਤੇ ਇੱਕ ਸਾਡਾ ਸ਼ਹਿਦ ਖਤਮ ਸੀ, ਸ਼ਹਿਦ ਲੈ ਕੇ ਆਈ ਹਾਂ ਮੈਂ, ਮੈਂ ਕਿਹਾ ਕੌਫੀ ਦੇ ਵਿੱਚ ਪਾਉਣਾ ਪੈਂਦਾ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਤੇ ਆਪਾਂ ਅਵਤਾਰ ਦਾ ਵੇਟ ਕਰਦੇ ਹਾਂ, ਅਵਤਾਰ ਆਉਣ ਵਾਲੇ ਨੇ। ਤੇ ਇਹ ਹੈਗੀ ਮੇਰੀ ਆਊਟਫਿਟ, ਦੱਸਿਓ ਮੈਂ ਕੋਈ ਸਲਿਮ ਟ੍ਰਿਮ ਹੋਈ ਆ ਕਿ ਨਹੀਂ ਹੋਈ ਆ। ਸਿਰ ਨੂੰ ਠੰਡ ਲੱਗ ਰਹੀ ਸੀ ਤੇ ਬੋਡੀ ਨੂੰ ਗਰਮੀ ਲੱਗ ਰਹੀ ਸੀ। ਓਏ ਹੋਏ ਹੋਏ ਹੋਏ, ਮੇਰੀ ਸਬਜ਼ੀ ਦਾ ਕੰਮ ਹੋ ਜਾਣਾ ਹੁਣ। ਤੇ ਇਹ ਥੋੜੀ ਹਲਕੀ ਹਲਕੀ ਆਪਾਂ ਇਹਨੂੰ ਨਾ ਹੁਣ ਢੱਕ ਦਿੰਦੇ ਹਾਂ ਥੋੜੀ ਦੇਰ ਟਾਈਮ ਤੇ। ਤੇ ਸਾਰੇ ਦੱਸਿਓ ਕਿ ਉਹ ਜਿਹੜੀ ਤੁਹਾਨੂੰ ਮੈਂ ਰੈਸਪੀ ਦਿੱਤੀ ਸੀ ਵੇਸਣ ਚਿਲਾ, ਜਿਹੜਾ ਵੇਸਣ ਦੇ ਪੂੜੇ ਜਿਹੜੇ ਬਣਾਏ ਸੀ, ਉਹ ਕਿਵੇਂ ਲੱਗੀ। ਬਹੁਤ ਘੱਟ ਮੇਰੇ ਭੈਣ ਭਰਾਵਾਂ ਨੇ ਦੇਖੀ ਵੀਡੀਓ, ਜਿਨ੍ਹਾਂ ਨੇ ਨਹੀਂ ਦੇਖੀ ਜ਼ਰੂਰ ਜਾ ਕੇ ਚੈੱਕ ਕਰੋ।
ਚਲੋ ਜੀ, ਸਬਜ਼ੀ ਬਣ ਗਈ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਲਓ ਜੀ, ਸਾਡੀ ਸਬਜ਼ੀ ਬਣ ਗਈ ਹੈ। ਸਬਜ਼ੀ ਦਾ ਕਲਰ ਦੇਖੋ ਕਿੰਨਾ ਘੈਂਟ ਆਇਆ। ਇੱਥੇ ਜ਼ਿਆਦਾ ਘੈਂਟ ਲੱਗ ਰਿਹਾ, ਹਾਂ, ਐਵੇਂ ਜ਼ਿਆਦਾ ਘੈਂਟ ਲੱਗ ਰਿਹਾ। ਸਬਜ਼ੀ ਆਪਾਂ ਨੇ ਬਣਾਈ ਅੱਜ ਗੋਭੀ। ਮੈਨੂੰ ਲੱਗਦਾ ਘੱਟੋ ਘੱਟ ਦੋ ਮਹੀਨੇ ਬਾਅਦ ਗੋਭੀ ਬਣਾਈ ਹੈ, ਨਹੀਂ ਤਾਂ ਗੋਭੀ ਕਦੇ ਬਣਾਈ ਨਹੀਂ, ਬਹੁਤ ਟਾਈਮ ਹੋ ਗਿਆ ਸੀ। ਤੇ ਇੱਧਰ ਆਪਾਂ ਨੇ ਆਟਾ ਗੁੰਨਤਾ ਤੇ ਫੁਲਕੇ ਬਣਾਉਂਦੇ ਆ। ਤੇ ਗਾਇਜ਼, ਫੁਲਕੇ ਜਿਹੜੇ ਲਾਏਗੀ ਉਹ ਸਾਡੀ ਦਮਨ ਲਾਏਗੀ। ਹੁਣ ਸਿਮਰਨ ਤੋਂ ਬਾਅਦ ਦਮਨ ਦੀ ਡਿਊਟੀ ਹੈ ਤੇ ਦਮਨ ਨੇ ਫੁਲਕੇ ਲਾਣੇ ਤੇ ਦਮਨ ਹੱਸ ਰਹੀ ਮੱਠਾ ਮੱਠਾ। ਆ ਜਾਓ ਫਿਰ, ਸਬਜ਼ੀ ਬਣ ਗਈ, ਲਾਓ ਫੁਲਕੇ। ਲਾਉਂਦੇ ਆ ਨਾ, ਸਾਢੇ ਛੇ, ਸਾਢੇ ਸੱਤ ਹੋ ਗਏ ਨੇ, ਆ ਜਾਓ। ਉਧਰ ਪਿੱਛੇ ਬਾਸੀ ਸਾਹਿਬ ਦੇਖ ਸਕਦੇ ਤੁਸੀਂ, ਬੈਠੇ ਨੇ ਆਫਿਸ ਦੇ ਕੰਮ ਤੇ। ਆ ਲਓ ਲਓ, ਬਾਏ ਬਾਏ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਥੋੜਾ ਘੱਟ ਹੀ ਆਉਣਾ ਕਿਉਂਕਿ ਮੈਂ ਥੋੜਾ ਜਿਹਾ ਉਲਝਿਆ ਹੋਇਆ ਕੰਮਾਂ ਦੇ ਵਿੱਚ।
ਆ ਦੇਖੋ, ਟਿਫਨ ਕੋਲ ਹੈ, ਲੈਪਟਾਪ ਕੋਲ, ਇੰਨੇ ਬਿਜ਼ੀ ਪਰਸਨ ਨੇ ਹਨਾ। ਤੇ ਆਪਾਂ ਗਾਇਜ਼ ਇੱਧਰ ਨਾ ਲੂਣ ਦੇਖ ਕੇ ਸਬਜ਼ੀ ਦਾ ਦੱਸਦੇ ਹਾਂ ਕਿ ਸਬਜ਼ੀ ਕਿਵੇਂ ਦੀ ਬਣੀ ਹੈ। ਵੇਖਣ ਨੂੰ ਤਾਂ ਬੜੀ ਸੋਹਣੀ ਲੱਗ ਰਹੀ ਹੈ ਤਾਂ ਦੇਖੋ ਹਨਾ ਹਨਾ ਤਾਂ ਵਧੀਆ ਲੱਗ ਰਿਹਾ ਨਾ ਕਲਰ।
ਹੂੰ, ਲੱਗ ਤਾਂ ਰਹੀ ਹੈ ਸੋਹਣੀ। ਕਲਰ ਵਧੀਆ। ਇੱਕ ਮਿੰਟ ਯਾਰ, ਮੈਂ ਕੀ ਕਰਨਾ ਸੀ ਵਿੱਚ ਗੱਲਾਂ ਕਰਕੇ ਭੁਲਾ ਦਿੰਦੀ ਹੁੰਦੀ ਆ ਯਾਰ, ਕੀ ਯਾਰ ਗੱਲਬਾਤ।
ਮੈਂ ਕੀ ਬੁਲਾਤਾ ਤੁਹਾਨੂੰ?
ਲੈ ਕੇ ਖੜ ਜਾ, ਮੈਨੂੰ ਮੈਨੂੰ ਯਾਦ ਕਰ ਲੈਂਦਾ ਮੈਂ ਕਰ ਕੀ ਰਿਹਾ ਸੀਗਾ।
ਓਹੋ, ਸੌਰੀ ਸੌਰੀ, ਮੈਂ ਡਿਸਟਰਬ ਕਰਤਾ ਤੁਹਾਨੂੰ। ਆ ਦੇਖ ਲਓ, ਭੁੱਲ ਗਏ ਮੇਰੇ ਕਰਕੇ, ਕਿਤੇ ਮੈਨੂੰ ਗਾਲਾਂ ਹੀ ਪੈਣ।
ਇੱਕ ਮਿੰਟ, ਇੱਕ ਮਿੰਟ।
ਕੈਮਰਾ ਬੰਦ ਕਰਨ ਤੋਂ ਬਾਅਦ ਮੈਨੂੰ ਗਾਲਾਂ ਪੈਣ ਕਿਤੇ।
ਪਚੱਤਰ ਪਚੱਤਰ ਹਜ਼ਾਰ, ਠੀਕ ਹੈ, ਚੱਲ ਮਿਲ ਗਿਆ, ਮਿਲ ਗਿਆ। ਚਲੋ ਟੇਸਟ ਕਰਕੇ ਦੱਸੋ ਹੁਣ, ਮੇਰਾ ਤਾਂ ਹੋ ਗਿਆ ਜਿਹੜਾ ਹੋਣਾ ਸੀਗਾ।
ਬਹੁਤ ਘੈਂਟ, ਬਹੁਤ ਕਰਾਰੀ ਬਣੀ ਗੋਭੀ,
Hair parent own house
ਵਾਕਈ ਬਹੁਤ ਕਰਾਰੀ ਬਣੀ ਹੈ।
wedding Baba wedding Baba total.
ਦਹੀਂ ਪਿਆ, ਦਹੀਂ ਨਾ ਖਾਣੀ। ਆ ਦਮਨ, ਆ ਜਾਓ।
ਦੇਖੀ ਤੇਲ ਜ਼ਿਆਦਾ ਤਾਂ ਨਹੀਂ ਹੈਗਾ ਕਿਤੇ ਮੈਂ ਜ਼ਿਆਦਾ ਪਾ ਹੈ।
ਜ਼ਿਆਦਾ ਹੀ ਲੱਗਣ ਡਿਆ। ਨਹੀਂ ਨਹੀਂ, ਸਬਜ਼ੀ ਵੀ ਜ਼ਿਆਦਾ ਹੀ ਹੈ। ਲਓ ਜੀ, ਪਿੰਡ ਪਹੁੰਚ ਗਏ ਆਪਾਂ ਤੇ ਇੱਧਰ ਬਣਨ ਲੱਗੀ ਸਬਜ਼ੀ ਸ਼ਿਮਲਾ ਮਿਰਚ ਦੀ।
ਪਹਿਲਾਂ ਸੋਚਿਆ ਪਨੀਰ ਬਣਾਵਾਂਗੇ, ਸ਼ਿਮਲਾ ਮਿਰਚ ਪਨੀਰ, ਚੀਲੀ ਪਨੀਰ।
ਪਨੀਰ ਤੂੰ ਲਿਆਂਦਾ ਨੀ?
ਉਹ ਤੇ ਤੇਰਾ ਚੀਮੂ ਕਿਹੜਾ ਪਨੀਰੂ ਮਿਲਣਾ ਸੀ।
ਲੈ
ਉਹ ਨਵੇਂ ਏਰੀਆ ਨੂੰ ਨਵੀਂ ਚੀਜ਼ ਲੈਣ ਜੀ ਨਹੀਂ ਕਰਦਾ ਪਨੀਰ ਪਨੂਰ।
ਆ ਦੇਖ ਨੀ ਕਿੰਨੀਆਂ।
ਜਿਵੇਂ ਆਪਾਂ ਨਾ ਨਵੀਂ ਜਗ੍ਹਾ ਤੋਂ ਪਨੀਰ ਲੈ ਲਏ, ਕਿੰਨਾ ਖਰਾਬ ਨਿਕਲਿਆ ਸੀ ਉਹ।
ਆਪਾਂ ਥੋੜੇ ਜਿਹਾ ਆਪਣੇ ਲਿਫਾਫੇ 'ਚ ਲੈ ਕੇ ਜਾਈਏ।
ਲੈ ਜਾਓ, ਲੈ ਜਾਓ ਭੈਣੇ।
ਭਰ ਰੱਖੇ ਆਪਾਂ ਤਾਂ ਡਰਾਈ ਉਹ ਖਾਂਦੇ ਆ, ਡਾਈਟਿੰਗ, ਤੁਹਾਨੂੰ ਪਤਾ ਹੀ ਡਾਈਟ ਸ਼ੁਰੂ ਕੀਤੀ ਹੋਈ ਹੈ।
ਬਸ ਕੱਲਾ ਇਹ ਵਾਲਾ ਡੱਬੇ ਚੋਂ ਕੱਢਣਾ, ਹੋਰ ਨਹੀਂ ਕੁਝ ਕੱਢਣਾ।
ਕਿਉਂ ਹੋਰ ਕਿਉਂ? ਮੇਰਾ ਘਰ ਹੈ, ਮੈਂ ਜੋ ਮਰਜ਼ੀ ਖੜਾ।
ਹੋਰ ਨਹੀਂ, ਉਹ ਹੀ ਖਾਂਦੇ ਆ ਨਾ।
ਤੂੰ ਕੌਣ ਹੁੰਨੀ ਮੈਨੂੰ ਰੋਕਣ ਵਾਲੀ?
ਇਹ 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 ਖਾਂਦੇ ਨੇ ਤਾਂ ਕਹਿ ਤੁਹਾਨੂੰ ਲੈ ਜਾਓ।
ਤੂੰ ਕੌਣ ਹੁੰਨੀ ਮੈਨੂੰ ਇੰਨੀ ਗੱਲ ਕਹਿਣ ਵਾਲੀ?
ਮੈਂ ਤੇਰੀ ਛੋਟੀ ਭੈਣ।
ਨਾ ਨਾ, ਛੋਟੀ ਭੈਣ ਇੱਕ ਸਾਈਡ ਤੇ।
ਜੀਰਾ ਕਿੱਥੇ ਹੈ?
ਮੈਨੂੰ ਲਿਫਾਫਾ ਦੇ
ਲੈ ਤੜਕਾ ਲਾ ਆਪਣਾ ਸਬਜ਼ੀ ਨੂੰ, ਬਾਅਦ ਚ ਪਾਣੀ ਸਮਾਨ।
ਮੈਂ ਤੜਕਾ ਲਾਵਾਂ? ਚੱਲ ਫਿਰ ਟਮਾਟਰ ਲਿਆ ਇੱਥੋਂ ਖੜੀ ਹੋ।
ਹਾਂ ਹਾਂ ਹਾਂ।
ਦੇਖ ਲਓ, ਇਹ ਮੈਨੂੰ ਕਹਿੰਦੀ ਹੁਣ ਤੂੰ ਤੜਕਾ ਲਾ।
ਟਮਾਟਰ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ ਸਾਡੇ ਗਰੀਬਾਂ ਦੇ ਘਰੇ।
ਦੇਖ ਗਰੀਬ, ਦੇਖ ਲਓ, ਇਹੋ ਜਿਹੇ ਗਰੀਬ ਘਰ ਘਰ ਜੰਮਣ।
ਉਹੀ ਗੱਲ ਨਿਕਲੀ ਹੈ ਨਾ, ਗਰੀਬਾਂ ਦੇ ਘਰੇ ਟਮਾਟਰ ਹੀ ਨਹੀਂ ਹੈਗਾ ਕੋਈ ਤੇ।
ਵੇਖਿਆ, ਦੱਸ,
ਹਾਏ ਸੱਚੀ ਗੱਲ, ਮੈਂ ਲੈਣ ਜੀਰਾ ਦੀ ਰਹਿ ਗਈ ਚੀਮੇ।
ਟਮਾਟਰ ਤੋਂ ਬਿਨਾਂ ਤੇ ਅੜੀਏ ਬਣਨੀ ਵੀ ਨਹੀਂ ਸਬਜ਼ੀ।
ਜਾ ਤੇ ਜਾ ਅੱਡੇ ਤੋਂ ਟਮਾਟਰ ਫੜ ਕੇ ਲਿਆ।
ਹਾਂ, ਜੇ ਚਾਚਾ ਜੀ ਨੂੰ ਕਹੋ, ਚਾਚਾ ਜੀ ਅੱਡੇ ਤੋਂ ਟਮਾਟਰ ਲਿਆਇਓ, ਪੈਸੇ ਦੇਈ ਅਮਨ ਮੜ ਜੇ।
ਕਿ ਪੈਸਿਆਂ ਨੂੰ ਕੀ ਹੋਇਆ? ਪਿਓ ਮਾਂ ਤੇ ਸਰਦਾਰੀ ਹੁੰਦੀ ਹੁੰਦੀ ਏ। ਚਾਚਾ ਨੇ ਟਵੰਟੀ ਟੂ ਹੋ ਜਾਓ ਭੱਜ ਕੇ।
ਭੱਜ ਕੇ ਜਾਓ ਤੇ ਜਿਉਂ ਜਾਓ ਤੇ ਜਿਉਂ ਆਓ।
ਜੂ ਜਾਓ।
ਨਾ ਉੱਥੇ ਕਿਤੇ ਕੋਈ ਆਪਣੀ ਸੱਸ ਦਾ ਸਿਰ ਲੈਤਾ ਨਹੀਂ, ਉੱਥੇ ਆਪਣੀ ਸੱਸ ਦਾ ਸਿਰ ਲੈਤਾ ਨਹੀਂ।
ਹੈ ਕਿੱਥੇ?
ਸੱਸ ਦਾ ਸਿਰ ਲਿੱਤਾ ਨਹੀਂ ਕਹਿੰਦਾ ਉੱਥੇ ਆਪਣੀ ਸੱਸ ਦਾ ਸਰ।
ਖਬਰਦਾਰ, ਮੇਰੀ ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੀ ਸੱਸ ਨੂੰ ਮੰਦਾ ਨਾ ਬੋਲੀ।
ਹਾਂ, ਬੋਲੇ ਨਾ ਤੇ ਲਵੇ ਟਮਾਟਰ ਕੋਈ ਉਹਦੇ ਵਿੱਚ ਪਾ ਦੋ।
ਖਬਰਦਾਰ ਤੇ ਮੇਰੀ ਸੱਸ ਨੂੰ ਵੱਧ ਘੱਟ ਬੋਲਿਆ। ਹਾਂ ਨਹੀਂ, ਉਹ ਤੇ ਮਹਿੰਗੇ ਵਾਲੇ ਹਨ,
ਸੱਸ ਫਤਿਹ ਕਰ ਗਿਆ। ਸੱਸ ਉਹੀ ਬਦਨਾਮ ਕਰਤੀ।
ਸਾਈਕਲ ਹੈਗੀ,
ਉਹ ਤੇ ਮਹਿੰਗੇ ਵਾਲੇ। ਮੈਂ ਕਿਹਾ ਚਾਚਾ ਲਿਆਉਣਾ ਕਾਪੀ ਕਿਲੋ ਸਾਈਕਲ ਹੀ ਆ
ਸਾਈਕਲ ਹੀ।
ਨਹੀਂ ਨਹੀਂ,
ਘੰਟੇ ਤੇ ਜਾਣਾ ਹੈ।
ਸਾਈਕਲ
ਲੱਤਾਂ ਤੁਰਦੀਆਂ ਨਹੀਂ, ਸਾਈਕਲ ਹੀ ਕਹੋ।
ਸਾਈਕਲ ਵੀ ਨਹੀਂ, ਸਾਈਕਲ ਵੀ ਨਹੀਂ, ਸਾਈਕਲ ਹੀ ਇਹ।
ਸਾਈਕਲ ਹੀ ਪਤਾ ਨੀ ਲੱਗਦਾ, ਪੈਡਲ ਮਾਰਦਾ ਨਹੀਂ।
ਆ ਚਿਮ ਚਿਮਨੀ ਲਾਈ ਆ
ਬਸ ਇੰਨੀ ਕਿੰਨੀ ਕੁ।
ਜੀ। ਆਪਾਂ ਤੜਕਾ ਲਾਤਾ, ਤੜਕਾ ਲਾਤਾ ਨਹੀਂ ਲੱਗ ਰਿਹਾ। ਅਮਨ ਕੱਦੂ ਧੋਤੀ
ਆਹ ਮੈਂ ਧੋਤੇ ਆਲੂ ਚੰਗੀ ਤਰ੍ਹਾਂ, ਆਲੂ ਚੰਗੀ ਤਰ੍ਹਾਂ ਧੋਤੇ।
ਹੈ ਚੰਗੀ ਤਰ੍ਹਾਂ।
ਪਲੀਜ਼ ਗੰਦ ਨਾ ਪਾਓ। ਆ ਫੜਾ ਲਾ ਆਪਣਾ ਸਮਾਨ ਸਾਰਾ।
ਆਹੋ, ਖਲਾਰਾ ਉਹਨਾਂ ਕੋਈ ਪਾਓ ਜਿੰਨਾ ਕੋ ਸੰਭਿਆ ਜਾਏ ਹੈ।
ਅੱਜ ਮੈਂ ਦਮਨ ਨੂੰ ਪੁੱਛ ਰਿਹਾ, ਮੇਰੀ ਲੱਤਾਂ ਲੱਕ ਬਹੁਤ ਦਰਦ ਕਰ ਰਿਹਾ।
ਸਹੀ ਗੱਲ ਹੈ।
ਉੱਪਰੋਂ ਮੈਂ ਠੀਕ ਨਹੀਂ ਤੇ ਮੈਂ ਇੰਨੀਆਂ ਬਾਲਟੀਆਂ ਭਾਰੀਆਂ ਚੁੱਕ ਚੁੱਕ ਕੇ ਵਿਹੜੇ 'ਚ ਮਾਰੀ।
ਹਾਏ ਹਾਏ, ਮਾਰਨੀਆਂ ਨਹੀਂ ਹਨ, ਤੂੰ ਪੈਪ ਮਾਰਨਾ ਸੀ।
ਪੈਪ ਉੱਥੇ ਤੱਕ ਪਹੁੰਚਿਆ ਨਹੀਂ।
ਬਾਲਟੀ ਭਾਰੀ ਤੇ ਲੋਕ ਥੱਲੇ ਰੱਖ ਦੇਣੀ ਇੱਥੇ ਉੱਥੇ ਥੱਲੇ ਲੱਭ ਗਈ।
ਆ ਮੈਂ ਅੱਜ ਫਿਰ ਤਿੰਨੇ ਭੈਣਾਂ ਇਕੱਠੀਆਂ ਹੋ ਗਈਆਂ। ਅੱਜ ਤਿੰਨੋਂ ਭੈਣਾਂ ਫਿਰ ਇਕੱਠੀਆਂ ਹੋ ਗਈਆਂ।
ਚਲੋ ਆਟਾ ਮੈਂ ਗੁੰਨ ਤਾ, ਸਬਜ਼ੀ ਲਾ ਤੜਕਾ, ਮੈਂ ਫਤਿਹ ਨੂੰ ਬਣਾ ਕੇ ਆਵਾਂ ਹੁਣ।
ਹਾਂ ਹਾਂ, ਪੜਾ ਦੇ, ਪੜਾ ਦੇ ਤੂੰ। ਫੁਲਕਿਆਂ ਤੇ ਲੱਗ ਗਈ ਅਮਨ।
ਚਾਚਾ ਪੁੱਤਰ, ਉਹ ਮੰਮਾ ਨੇ ਪਾਤਾ ਨਾ ਖਲਾਰਾ ਸੀ ਸਵੇਰ ਦੀ ਚਾਦਰ ਤੇ ਗੰਦ ਨਹੀਂ ਪੈਣ ਦਿੱਤਾ। ਮੂੰਹ ਦੇਖ ਲੈ ਮੇਰੇ ਹਿਸਾਬ ਨਾਲ।
ਉਹ ਦੇਖ ਵਾਸਤੇ
ਮੈਂ ਤੈਨੂੰ ਕਿਹਾ ਸੀ ਨਾ, ਆਪਾਂ ਤੇ ਸਵੇਰ ਦੇ ਚਾਦਰ ਤੇ ਗੰਦ ਨਹੀਂ ਪੈਣ ਦਿੱਤਾ, ਇਹਨੇ ਤੇਰਾ ਸਮਾਨ ਕਿੱਦਾਂ ਸੁੱਟਿਆ।
ਕੀ? ਸਹੀ ਗੱਲ ਹੈ। ਇਹੀ ਸਾਫ਼ ਕਰਨਗੇ ਹੁਣ।
ਇਹੀ ਕਰਨਗੇ।
ਜਿਹੜੀ ਸ਼ਿਮਲਾ ਮਿਰਚ ਦੀ ਸਬਜ਼ੀ ਹੈ, ਤੁਸੀਂ ਮੇਰੇ ਕਾਫੀ ਵਲੌਗਾਂ ਦੇ ਵਿੱਚ ਦੇਖਿਆ ਹੋਣਾ, ਅਸੀਂ ਐਂ ਬਣਾਉਂਦੇ ਆ। ਅਮਨ ਕੀ ਲੱਭਣ ਡਈ ਤੂੰ ਥੱਲੋਂ ਮੁੜ ਮੁੜ ਕੇ?
ਸਮਾਨ ਸਮਾਨ ਗਵਾ ਕੇ ਆਈ।
ਸਮਾਨ ਗਵਾ ਦਿਆ ਕਦੇ ਮੰਜੇ ਦੇ ਉਹ ਤੁਹਾਡਾ ਕੀ ਹੋ ਗਿਆ?
ਉਧਰ ਦੇਖੋ, ਉਧਰ ਜੂੜਾ ਹੋ ਰਿਹਾ ਉਹਦਾ।
ਹਾਂਜੀ ਕਰਿਓ ਭੈਣ, ਦੱਸੋ।
ਜੂੜਾ ਨਹੀਂ ਹੋ ਰਿਹਾ ਹੈਗਾ।
ਪੱਗ ਬੰਨ ਰਿਹਾ।
ਹਾਂ।
ਹਾਂਜੀ, ਤੁਸੀਂ ਮੇਰੇ ਪਿੱਛੇ ਪਿੱਛੇ ਕੈਮਰਾ ਲੈ ਕੇ ਕਿਉਂ ਫਿਰਦੇ ਪਏ ਹੋ? ਮੇਰੀ ਮਾਸੀ ਨਾਲ ਗੱਲ ਕਰੋ ਗਗਨ, ਮਾਸੀ ਨਾਲ ਫੋਨ ਤੇ ਬੈਠੀ ਮਾਸੀ ਦੇ ਵੀ।
ਮਾਸੀ ਵਿਹਲੀ ਨਹੀਂ ਹੈਗੀ, ਮਾਸੀ ਨੇ ਬਹੁਤ ਕੰਮ ਕੀਤਾ ਹੈ।
ਅੱਜ ਗਗਨ ਨੂੰ ਮਿਲ ਮੇਰਾ ਵਲੌਗ ਦੇਖ ਉਦੋਂ ਮੈਂ ਆਹ ਚੁੰਨੀ ਲੱਭ ਲੱਭ ਕੇ ਮਰ ਗਈ, ਜਿਹੜਾ ਕਰਕੇ ਮੈਂ ਸਾਰੇ ਬੈੱਡਾਂ ਤੇ ਵਾਰਾ ਪਾ ਤੇ ਮੇਰੇ ਬੈੱਡ ਥੱਲੇ ਪਈ ਆ। ਉਹ ਜਦੋਂ ਕੱਢੀ ਕਿਤੇ ਕੱਪੜਿਆਂ ਚੋਂ ਤੇ ਕੱਪੜੇ ਦਾ ਥੱਲੇ ਵੜ ਗਈ ਕਿਤੇ ਇਹ।
ਆ ਦੇ। ਹਾਂ, ਤਾਂ ਚੱਲ ਹੁਣ ਲੈ ਲੈ ਤੇ।
ਹੁਣ ਮੈਂ ਸੱਚ ਮਾਰ
ਜਦੋਂ ਵੈਸੇ ਹੀ ਜਦੋਂ ਕਿਸੇ ਚੀਜ਼ ਦੀ ਲੋੜ ਹੋਏ ਨਾ, ਉਦੋਂ ਨਹੀਂ ਲੱਭਦੀ, ਬੇਟਾਈਮ ਹੀ ਚੀਜ਼ ਲੱਭਦੀ ਹੁੰਦੀ।
ਉਹ ਨਹੀਂ ਲੱਭੀ ਹੈਗੀ। ਆਹ ਉਦੋਂ ਵਾਲੀ ਲੱਭ ਗਈ ਹੈ ਜਿਹੜੀ ਮੈਂ ਲੱਭਾਂ ਦੀ ਹਾਂ ਉਦੋਂ ਆਪਣੀ, ਉਹ ਨੀ ਲੱਭੀ ਹੈਗੀ ਅਜੇ ਤੱਕ ਯਾਰ।
ਉਹ ਲੱਭ ਰਹੇ ਆ, ਉਹ ਵੀ ਨਹੀਂ ਮਿਲ ਰਹੇ ਸਾਨੂੰ।
ਉਹਦੇ ਕੋਲ ਹੀ ਹੋਣੀ, ਨਾਸਰ ਕੋਲ ਹੀ।
ਮੰਮਾ ਬੈਲਟ ਬੰਨ ਰਹੇ ਨੇ ਇੱਧਰ, ਮੰਮਾ ਕਾ ਅਲੱਗ ਚੱਲ ਰਿਹਾ।
ਨਹੀਂ, ਮੈਂ ਹਾਂ ਉਹ ਕਰ ਹੈ।
ਨਹੀਂ ਕੁਛ ਨਹੀਂ। ਕੀ ਆਉਂਦਾ ਤੈਨੂੰ ਫਤਿਹ?
ਨਹੀਂ ਯਾਰ।
ਕੁਛ ਨਹੀਂ।
ਦੱਸੋ ਕਿਹਦਾ ਪੇਪਰ ਹੈ?
ਬਸ।
ਮੈਥਸ ਦਾ। ਆਉਂਦੀ ਹੈ ਮੈਥਸ? ਸੌਖੀ ਲੱਗਦੀ ਹੈ ਮੈਥਸ?
ਇੱਧਰ ਹੋਸ਼ ਉੜੇ ਪਏ ਨੇ ਵੀ ਵੀ ਮੈਥ ਦਾ ਪੇਪਰ ਹੈ।
ਹੋਰ
ਇੱਧਰ ਮੈਨੂੰ ਹਜੇ ਐਸ ਐਸ ਟੀ ਦੀ ਨਹੀਂ ਇੰਨੀ ਇੰਨੀ ਟੈਨਸ਼ਨ ਹੈਗੀ ਜਿੰਨੀ ਮੈਥ ਦੀ ਹੈ।
ਹੋਰ ਹਲੇ ਤੱਕ ਉਹ ਪੇਪਰ ਵੀ ਨਹੀਂ ਆਇਆ ਹਲੇ।
ਹਾਂ।
ਓ ਮਾਈ ਗॉड।
ਓ ਮਾਈ ਗॉड, ਪੱਗ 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 ਪੱਗ। ਓ ਮਾਈ ਗॉड, ਓ ਓ ਨਾਟ ਗਿਆ।
ਫਤਿਹ।
ਹਾਂ ਭਾਈ ਜਥੇਦਾਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਉਧਰ ਦਿਖਾ, ਉਧਰ ਦਿਖਾ।
ਅਵਤਾਰ ਫਤਿਹ ਬੈਗ
ਉਰੇ ਆ, ਉਰੇ।
ਲੱਤਾਂ ਖੁੱਲੀਆਂ ਕਰ, ਢੁੱਡਰੀ ਵਾਸਤੇ ਐਕਸਰਸਾਈਜ਼ ਹੈ।
ਹੈ
ਤੈਨੂੰ
ਸਿੱਧਾ ਆ ਸਰੀਰ ਅੱਗੇ ਸਿੱਟ
ਰਸੋਈ 'ਚ
ਇਹਨੂੰ ਉਰੇ ਲਿਆ।
ਦੋ, ਪਿੱਠ
ਲੱਗੇ ਪਏ ਨੇ।
ਯਾਰ ਕੱਲ ਕੱਲ ਜਾਂਦੇ ਹੋਏ ਕੱਲ ਜਾਂਦੇ ਹੋਏ ਗੁੱਗਾ ਮਾੜੀ ਲੰਘ
ਪਿੱਛੇ ਨਹੀਂ, ਸਿੱਧੇ ਖੜੋ।
ਤੈਨੂੰ ਇਹ- ਇਹਨੂੰ ਉਰੇ ਲੈ ਕੇ ਆ।
ਜਿਓ, ਉਹਦੇ ਕੋਲ ਮੇਰਾ ਸੈੱਟ ਹੋਇਆ ਭਾਜੀ।
ਤੇਰੀ ਪੱਗ ਸੁਣ ਵਾਸਤੇ ਪੱਗ।
ਬਿਲ ਭੱਜ ਆ ਸਰੀਰ ਅੱਗੇ ਸੁੱਟੋ ਸਾਥੀ।
ਹੂੰ ਕਰਕੇ ਦਿਖਾਓ ਪਰ।
ਆ ਦੇ ਉਹ ਪਿੱਛੇ, ਆ ਦੇ ਪਿੱਛੇ ਦੇਖੋ ਮੇਰੇ ਪਿੱਛੇ ਕੱਢੋ।
ਖੜ ਜਾ,
ਹੂੰ
ਉਹ ਖੜ ਜਾ।
ਗਲਤ ਹੈ।
ਉਹ ਬਹੁਤ ਵਧੀਆ ਚਾਹੀਦਾ।
ਭਾਜੀ ਨੂੰ ਨਹੀਂ ਮੇਰੇ
ਹਾਂ ਹਾਂ,
ਪੈਂਟ ਪਾਈ ਪਈ
ਓਹੋ, ਸਿੱਧੇ ਖੜੇ ਹੋ।
ਇਹ ਰੱਖੀ ਜੂੜਾ ਅਲੇ ਫੜੀ, ਇਹਨੂੰ
ਹਾਂ,
ਪੂਣੀਆਂ ਐ ਲੈ ਗਈ ਮਾੜੇ ਜਿਹਾ ਟੀਕਾ
ਫੜੀ।
ਆ
ਲਵਾ ਕੇ ਭਾਜੀ ਦੀ ਭੈਣ ਬਣ ਕੇ।
ਇਹ ਇਹ ਆ ਕੋਲ ਦੀ ਕਰਨੀ ਆ ਤੇਰੇ
ਇੱਥੇ ਐਕਸਰਸਾਈਜ਼ ਨਾ ਕਰੀ ਜਾ, ਅੱਜ ਰੋਟੀਆਂ ਲਾਉਣ ਲਾ ਭਾਜੀ ਨੂੰ।
ਮੈਂ
ਪਿੱਛੇ ਢੂੰਗਾ ਕੱਢੋ।
ਆਇਆ ਵੀ ਦੋਏ ਆਏ ਇੱਧਰ ਆ।
ਐਦਾਂ ਹੋਇਆ ਕਰਦਾ।
ਆ ਸਰੀਰ ਅੱਗੇ ਸਿੱਟ ਦੋ ਬਸ।
ਆ ਫੜ ਤੂੰ ਇੱਥੋਂ ਫੜੀ,
ਆ ਜਾ ਉਹ ਕੰਮ ਕਰ ਲਿਆ।
ਦੇਖੋ ਕਿੰਨਾ ਆਰਾਮ ਮਿਲੂਗਾ। ਹੋਰ ਲੱਤਾਂ ਐਕਸਰਸਾਈਜ਼ ਕਰ ਰਿਹਾ।
ਇੱਥੋਂ ਫੜ, ਇੱਧਰੋਂ ਫੜੋ।
ਉਹ ਤਾਂ ਗਿਆ।
ਉਹ ਤੇਰੀ ਪਰ ਉਰੇ ਆ,
ਕੀ ਹੋਇਆ? ਆ ਵਿੱਚੇ ਪੂਣੀਆਂ ਉਹ ਬੰਦਰੀਆਂ ਕਿਤੇ ਕੁਛ
ਉਰੇ ਆ।
ਐਕਸਰਸਾਈਜ਼ ਵਿੱਚ ਦੇਖੋ ਪੂਣੀ ਹੋ ਰਹੀ ਪੱਗ ਦੀ।
ਇੱਥੋਂ ਫੜ,
ਨੰਗੇ ਪੈਰ
ਬਹੁਤ ਸਾਡੇ ਘਰੇ ਬਿਜੀ ਸ਼ਡਿਊਲ ਹੈ।
ਇੱਧਰ ਫੜੀ। ਕੋਈ ਇੱਧਰ ਆ ਗਿਆ।
ਇਹ ਕੀ ਦਮਾਲਾ ਵੱਜਣ ਲੱਗਾ? ਬੰਨੋ ਬੰਨੋ। ਹੂੰ ਹੂੰ ਪਤਾ ਜੂੜਾ ਤੇ ਕਿੱਧਰ ਜਾ ਰਿਹਾ?
ਹਾਂ ਹਾਂ।
ਖਿੱਚ ਕੇ, ਖਿੱਚ ਕੇ, ਖਿੱਚ ਕੇ ਬਾਹਰ ਪਾ ਖੜ ਤੂੰ ਖਿੱਚ ਕੇ ਰੱਖ।
ਸੋਨੂ, ਮੈਂ ਆ ਗਈ ਦੋ ਮਿੰਟਾਂ 'ਚ ਭੈਣ। ਉਹ ਲੱਗੀ ਗੱਡੀ ਤੇ ਮਗਰ ਮਰੂਤੀ ਦੇ,
ਜੂੜਾ ਤਾਂ ਚਾਚਾ ਸੈੱਟ ਕਰ ਲਓ ਪਹਿਲਾਂ ਉਹਦਾ।
ਆ ਜਾ, ਦੂਰ ਤੇ ਹੀ ਮਗਰ।
ਮਸਟੈਂਗ ਦੇ ਮਗਰ ਲੱਗੀ ਹੋਈ ਸਕੂਟੀ।
ਵੰਡਰ ਕਾਰ।
ਨਹੀਂ, ਇਹ ਰੋਡ ਸ਼ੋਅ ਦੇ ਪਿੱਛੇ ਲੱਗੀ ਹੋਈ ਹੈ।
ਉਰੇ ਆ, ਉਰੇ।
ਉਹ ਚਾਚਾ ਹੀ ਲੱਗਿਆ ਦਮਾਲਾ ਬੰਨਣ ਫਤਿਹ ਦੇ।
ਐ ਮੈਂ ਸਟਾਲ ਲਿਆ।
ਇਹਨੂੰ ਫੜ।
ਆ ਗਈ ਸੋਨੂ, ਮੈਂ ਰੋਟੀ ਲਾਉਂਦੀ ਭੈਣ ਬਣ ਕੇ ਆ ਗਈ ਦੋ ਮਿੰਟ।
ਓਏ ਰੱਖ ਮੂੰਹ ਤਾਂ, ਮੂੰਹ ਤਾਂ ਚੱਕ ਯਾਰ।
ਉਦਾਂ ਹੀ ਨਹੀਂ ਬੰਦਾ ਜਦੋਂ ਪਹਿਲਾਂ ਬੰਨੀ।
ਉਹ ਤੂੰ ਖਾਤਾ ਆਇਆਗਾ, ਤੂੰ ਏਡੀ ਫੋਟੋ ਖਿੱਚੇਗਾ।
ਚਾਚਾ ਥੱਲੇ ਕੋਈ ਰੁਮਾਲ ਬੰਨਣਾ ਸੀ
ਚਲ
ਉਹ ਯਾਰ, ਮੇਰਾ ਸਿਰ ਟੁੱਟ ਗਿਆ।
ਹੈ? ਮੂੰਹ ਚ ਪਾ ਲਿਆ ਫਤਿਹ।
ਉੱਤੇ ਰੱਖ ਯਾਰ ਇੱਧਰ।
ਸਿਰ ਸਿੱਧਾ ਰੱਖੋ, ਮੂੰਹ ਚ ਪਾ ਲਓ।
ਓਏ ਰੱਖ ਲੈ ਇਹਨੂੰ।
ਆਹ ਫਤਿਹ ਨੂੰ ਬਹੁਤ ਸ਼ੌਂਕ ਹੈ ਦਮਾਲਾ ਸਜਾਉਣ ਦਾ।
ਦਮਾਲਾ ਬੰਨ ਰਹੇ ਹੋ ਕਿ ਪੱਗ ਬੰਨ ਰਹੇ ਹੋ?
ਚਾਚਾ ਇਹ ਪਰਨਾ ਪੱਗ ਕੇ ਦਮਾਲਾ ਆਪਣੇ ਵਰਗਾ ਬੰਨੋ ਨਾ,
ਦਬਾਲਾ ਪੱਗ ਬੰਨ। ਇਹ ਕਹਿੰਦਾ ਹੁਣ ਬਣਾਉਂਦਾ ਨਹੀਂ, ਕਹਿੰਦਾ ਆਪ ਬਣਾਉਂਦਾ।
ਅੱਗ ਵਧੀਆ ਮੈਂ ਤਾਂ ਵਾਲਾ ਪਸੰਦ ਨਹੀਂ ਕਰਦਾ।
ਆ ਜੀ, ਆ ਕਿਉਂ ਸ਼ੌਂਕੀ ਬੰਦਾ ਕਹਿੰਦੇ।
ਸ਼ੌਂਕੀ ਬੰਦਾ ਪੱਗ ਦਾ।
ਉਹਨਾਂ ਕਰ ਲੈ ਕੇ ਚੱਕ ਜਾ।
ਠੀਕ ਹੈ।
ਸੱਤ ਬਣਾਉ ਦਾਦੂ ਯਾਰ ਕਹਿੰਦਾ ਤਾਂ ਵੀ ਇਹੀ ਰੱਖਣੀ।
ਨਹੀਂ ਨਹੀਂ,
ਬਾਹਰ ਗੱਡੀ ਨੂੰ ਧੱਕਾ ਲੱਗ ਰਿਹਾ।
ਗਿੱਚੀ ਖੜਾ ਇਹ ਗਿੱਚੀ ਫੜੀ ਪੁੱਤ।
ਉਹ ਇੱਧਰ ਉੱਥੇ ਪਾ ਦੋ।
ਫੜ ਲਈ।
ਉਹ ਪਾਉ ਨਾ ਖੜ, ਇੱਧਰ ਰੱਖ, ਐਂ ਗਿੱਚੀ ਓਏ, ਇੱਧਰ ਇੱਧਰ ਰੱਖ ਐਂ।
ਇੱਧਰ ਨਾ ਆਪਾਂ ਬਾਹਰ ਗਾਇਸ
ਬਸ।
ਗਾਇਸ ਬਾਹਰ ਅਸੀਂ ਨਾ ਗੱਡੀ ਸਟਾਰਟ ਨਹੀਂ ਕੀਤੀ, ਬਿਨਾਂ ਸਟਾਰਟ ਕੀਤੇ ਹੀ ਪੋਰਸ ਦੇ ਵਿੱਚ ਲਾਤੀ। ਚਲੋ ਕਿੱਡੇ ਹਿੰਮਤੀ ਬੰਦੇ ਆ ਅਸੀਂ।
ਕਿਉਂਕਿ ਉਹ ਸਟਾਰਟ ਨਹੀਂ ਹੁੰਦੀ ਸੀ,
ਅਸਲੀ ਗੱਲ ਤਾਂ ਤਾਰ ਨੇ ਦੱਸੀ ਹੈ।
ਕਿਉਂਕਿ ਉਹ ਸਟਾਰਟ ਹੀ ਨਹੀਂ ਹੁੰਦੀ ਸੀ, ਉਹ ਖਰਾਬ ਪਈ ਹੈ।
ਓ ਮਾਈ ਗੋਡ, ਘੈਂਟ ਘੈਂਟ, ਸੱਚੀ ਘੈਂਟ ਹੈ।
ਠੀਕ ਹੈ। ਦੱਸ ਸਿੱਧੂ ਸਰ,
ਘੈਂਟ ਪੂਰੀ।
ਹੈ ਉਹ ਸੱਚੀ ਘੈਂਟ ਹੈ, ਦੱਸ ਤਾਂ ਰਹੀ ਹਾਂ।
ਦੱਸ ਤੂੰ, ਦੱਸ ਤੂੰ।
ਬਹੁਤ ਘੈਂਟ ਹੈ।
ਪੂਰੀ ਪੂਰੀ ਹੈ।
ਹਾਂ, ਪੂਰੀ ਘੈਂਟ ਹੈ, ਪੂਰੀ। ਹਾਂ।
ਜੇ ਨਾ ਹੋਈ ਤੇਰੇ ਸਾਹਮਣੇ ਬੈਠ।
ਲੈ, ਮੈਂ ਤੇ ਤੇ ਤੇਰੀ ਵੱਡੀ ਭੈਣ ਐਵੇਂ ਕਿਵੇਂ ਥਾਪੜੇ ਪੈਣਗੇ?
ਠੀਕ ਹੈ, ਠੀਕ ਹੈ,
ਉਹ ਖੜ ਜਾ।
ਠੀਕ ਹੈ।
ਗਿੱਚੀਆਂ
ਪੂਰੀ ਘੈਂਟ ਵੱਜੀ ਫਤਿਹ ਪੂਰੀ।
ਫਿਰ ਜੇ ਤੂੰ ਜੇ ਘੈਂਟ ਬਣੀ ਤੈਨੂੰ ਆਈਫੋਨ ਫੋਰ ਦੇ ਦੂੰਗਾ ਆਈਫੋਨ।
ਚਾ ਸ਼ੀਸ਼ਾ ਦੇਖ ਆਪਦਾ ਯਾਰ,
ਜੇ ਨਾ ਫਿਰ
ਸ਼ੀਸ਼ਾ ਦੇਖ,
ਸ਼ੀਸ਼ਾ ਦੇਖ।
ਜੇ ਨਾ ਹੋਈ ਫਿਰ
ਸ਼ੀਸ਼ਾ, ਸ਼ੀਸ਼ਾ ਦੇਖ।
ਆ ਵੇ
ਤੈਨੂੰ ਦਿੰਦਾ ਨਹੀਂ ਘੈਂਟ ਦੀ।
ਹੈਂ ਮੰਨਦਾ ਇਹ ਬੁੱਢਾ ਬੰਦਾ ਹੈ।
ਘੈਂਟ।
ਜੇ ਤੇ ਇੱਥੇ ਉਹ ਲੱਗਿਆ ਹੁੰਦਾ ਮੂਰੇ ਇੱਧਰ ਜੀ ਜਾਂਦਾ। ਮੇਤੀ ਮੇਰੀ ਵੀਡੀਓ ਬਣਾਈ ਜਾਂਦੀ ਹੈ। ਹਾਂ ਪੁੱਤ, ਹਾਂ ਲਿਆ ਲਿਆ।
ਮੇਰੇ ਦਮਾਲਾ ਬੰਦ ਗੋਲ ਗੋਲ।
ਹਾਂ,
ਲਾਲ ਮਿਰਚਾਂ, ਲਾਲ ਮਿਰਚਾਂ,
ਵੀਡੀਓ ਬਣ ਰਹੀ ਹੈ ਤੇ
ਲਾਲ ਮਿਰਚਾਂ ਇਹ ਚ ਕੱਢੀਆਂ। ਪਾਤਾ ਆਪਾਂ ਨੇ ਲੂਣ।
ਵੀਡੀਓ ਬਣ ਰਹੀ
ਮਿਰਚਾਂ ਕੌੜੀਆਂ ਨੇ,
ਹਿਸਾਬ ਦੀਆਂ ਪਾਈਆਂ।
ਹਿਸਾਬ ਦੀਆਂ ਪੈ ਗਈਆਂ ਹੁਣ ਜਿਹੜੀਆਂ ਪੈਣੀਆਂ ਸੀ। ਪਹਿਲਾਂ ਤਾਂ ਬੋਲੀ ਨਹੀਂ ਹੈਗੀ। ਲਓ ਜੀ, ਆਪਾਂ ਨੇ ਪਾਤਾ ਗਰਮ ਮਸਾਲਾ। ਸੋਹਣੀ ਵੱਜੀ ਪੱਗ ਫਤਿਹ ਦੇ।
ਉਹ ਤੂੰ ਰਾਤ
ਥੋੜੀ ਜਿਹੀ ਰਸ ਮਿੱਸੀ ਖਾਣੀ ਕਿ ਸੁੱਕ ਭਰੂਈ ਜੀ ਖਾਣੀ ਹੈ? ਰਸ ਮਿੱਸੀ ਆ ਦੇਖ ਇੱਧਰ ਆ ਕੇ।
ਮੈਂ ਤੁਹਾਨੂੰ ਪਤਾ, ਤੁਸੀਂ ਆਪਣੇ ਹਿਸਾਬ ਨਾਲ ਬਣਾ ਲਓ।
ਬਸ ਫਿਰ ਮੈਂ ਆਪਣੇ ਹਿਸਾਬ ਨਾਲ ਬਣਾਣੀ ਗਾਈ ਸਬਜ਼ੀ।
ਹੈਲੋ ਫੈਮਿਲੀ, ਹੁਣ ਫੈਮਿਲੀ ਕਿਹਾ ਕਰਨਾ, ਫੈਮਿਲੀ ਮੈਂਬਰ, ਫੈਮਿਲੀ ਮੈਂਬਰ ਕਿਹਾ ਕਰਨਾ ਹਨਾ। ਫੈਮਿਲੀ, ਅੱਜ ਅਸੀਂ ਨਾ ਆਪਣੇ ਹਿਸਾਬ ਨਾਲ ਹੀ ਸਬਜ਼ੀ ਬਣਾਉਣੀ, ਗਾਈਜ਼ ਨਹੀਂ ਕਿਹਾ ਕਰਨਾ, ਮੈਨੂੰ ਵਧੀਆ ਨਹੀਂ ਲੱਗਦਾ ਕਹਿਣਾ। ਥੋੜਾ ਜਿਹਾ ਆਪਾਂ ਪਾਣੀ ਦਾ ਛੱਟਾ ਇਹ 'ਚ ਮਾਰ ਦਿੰਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੇ ਮਸਾਲੇ ਨੇ ਉਹ ਪੱਕ ਜਾਣ। ਹੁਣ ਪਰਨੀਤ ਦੇ ਬੰਨਣ ਲੱਗੀ ਹੈ
ਹਾਂ ਭਾਈ,
ਕਿਆ ਤੇ ਸਾਦਾ ਮੰਦੇ ਬੰਨੇ ਤਾਂ ਪਾਣਾ।
ਦੋ ਬਣਵਾ।
ਲਓ ਜੀ, ਇੱਧਰ ਅਮਨ ਦੀ ਡਿਊਟੀ ਲਾਤੀ ਆਪਾਂ ਰੋਟੀ ਪਕਾਉਣ ਨੂੰ, ਗਗਨ ਦੀ ਖੀਰੇ ਕੱਟਣ ਨੂੰ, ਆਪਾਂ ਸਬਜ਼ੀ ਬਣਾਤੀ। ਦੇਖਿਆ ਕੰਮ, ਉਹ ਵੰਡ ਖਾਈਏ ਖੰਡ ਖਾਈਏ, ਉਹ ਕੰਮ ਹੋ ਗਿਆ। ਵੰਡ ਕੇ ਕੰਮ ਕਰ ਲਿਆ, ਮਿੰਟ 'ਚ ਹੋ ਗਿਆ। ਮੈਂ ਭਾਂਡੇ ਵੀ ਸੱਚ ਮਾਂਜਤੇ, ਮੈਂ ਦੋ ਕੰਮ ਕਰਤੇ ਅਮਨ, ਮੈਂ ਦੋ ਕੀਤੇ ਨੇ।
ਵੰਡ ਵੰਡ ਖਾਈਏ ਖੰਡ ਖਾਈਏ, ਜੇ ਨਾ ਵੰਡ ਖਾਈਏ ਫਿਰ ਡਾਂਗਾ ਖਾਈਏ।
ਡਾਂਗਾ ਤਾਂ ਕਿਹਦੇ ਵੱਜਣੀਆਂ? ਜਿਹੜੇ ਵਿਹਲੇ ਬੈਠੇ ਉਹਨਾਂ ਦੇ ਡਾਂਗਾ ਵੱਜਣੀਆਂ, ਸਾਡੇ ਨਹੀਂ।
ਉਹਨਾਂ ਹੀ ਕੋਲ ਡਾਂਗ ਪਈ, ਤੇਰੇ ਹੀ ਮਾਰਦੀ ਉਹਨਾਂ ਮਾਰ।
ਤਿੰਨ ਬੰਦੇ ਉਹ ਬੈਠੇ ਗੱਪਾਂ ਮਾਰ ਰਹੇ ਨੇ।
ਹੋਰ ਉਹਨਾਂ ਨੇ ਮਾਰਦੀ ਡਾਂਗ, ਰੋਟੀ ਟਾਈਮ ਤੇ ਨਾ ਮਿਲੀ।
ਨਾ ਨਾ, ਬਣ ਗਈ ਰੋਟੀ ਦਾ ਮਿੰਟ ਲੱਗਣਾ।
ਵੈਸੇ ਅੱਜ ਤੇ ਸਾਨੂੰ ਨਹੀਂ, ਅੱਜ ਵੂਮਨ ਡੇ ਜ਼ਿਆਦਾ ਵੂਮਨ ਡੇ ਤੇ ਰੋਜ਼ ਹੀ ਰਹਿੰਦਾ, ਜੇ ਵੂਮਨ ਨਾ ਕਰੇ ਉਹ ਤਾਂ ਡੇ ਨਹੀਂ ਬਣਦਾ ਲੋਕ ਘਰ ਦੇ ਜੀਆਂ ਦਾ।
ਹਾਂ। ਹਾਂ, ਸਹੀ ਗੱਲ ਹੈ।
ਹੋਰ ਵੂਮਨ ਤੋਂ ਬਿਨਾਂ ਤਾਂ ਕੋਈ ਡੇ ਹੀ ਹੈ ਨਹੀਂ।
ਤੇ ਅਸੀਂ ਅੱਜ ਕਿਤੇ ਗਏ ਹੋਏ ਸੀ ਤੇ ਬਹੁਤ ਲੇਟ ਆਏ ਆ, ਤੇ ਤਾਂ ਕਰਕੇ ਰੋਟੀ ਪਾਣੀ ਸਾਰਾ ਕੁਝ ਲੇਟ ਹੋ ਗਿਆ।
ਵੂਮਨ ਡੇ ਇੱਕ ਦਿਨ ਨਹੀਂ ਹੋਣਾ ਚਾਹੀਦਾ, ਜਿੰਨੇ ਦਿਨ ਵੂਮਨ ਜਿਉਂਦੀ ਜਿਹੜੇ ਘਰ ਚ ਹੈਗਾ ਤੇ ਰੋਜ਼ ਹੀ ਵੂਮਨ ਡੇ ਮਨਾਉਣਾ ਚਾਹੀਦਾ।
ਹਾਂ, ਸਹੀ ਗੱਲ ਹੈ, ਰੋਜ਼ ਹੀ ਵੂਮਨ ਡੇ ਹੋ ਜਾਂਦਾ।
ਹੋਰ ਕਈ ਘਰਾਂ ਦੇ ਵਿੱਚ ਤੇ ਲੋਕੀ ਸਾਰਾ ਦਿਨ ਵੂਮਨ ਦਾ ਕੰਮ ਕਰਦੇ ਤੇ ਆਪਣੇ ਵਿਚਾਰਿਆਂ ਨੂੰ ਗਾਲਾਂ ਪੈ ਜਾਂਦੀਆਂ ਨੇ।
ਸੁਣ ਲਿਆ ਜੀ ਸਾਰਿਆਂ ਨੇ ਤੁਸੀਂ?
ਉਹਦਾ ਤੇ ਵੂਮਨ ਡੇ ਵੂਮਨ ਵੂਮਨ ਦਾ ਹੀ ਬਣਾਇਆ ਜਾਂਦਾ ਵਿਚਾਰੀ ਦਾ ਹੈ।
ਮੂੰਹ ਮੂੰਹ ਮੈਨ ਡੇ ਬਣ ਜਾਂਦਾ, ਮੂੰਹ ਮੈਂ ਮੈਂ ਡੇ ਬਣ ਜਾਂਦਾ।
ਹੋਰ ਵੂਮਨ ਡੇ ਬਣ ਜਾਂਦਾ।